ਲੋਕ ਸਭਾ ਚੋਣਾਂ 2024 ਦੀਆਂ ਨੂੰ ਲੈ ਕੇ ਪੰਜਾਬ ਪੂਰਾ ਚੋਣ ਮੈਦਾਨ ਬਣਿਆ ਹੋਇਆ ਹੈ ਅਤੇ ਸਭ ਸਿਆਸੀ ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਵੱਲੋਂ ਲਗਾਤਾਰ ਹੀ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉਸੇ ਲੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ BJP ਉਮੀਦਵਾਰ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਦੇ ਵਿੱਚ ਵਰਤੀ ਗਈ ਕਿਸਾਨਾਂ ਦੇ ਖਿਲਾਫ ਗਲਤ ਸ਼ਬਦਾਵਲੀ ਦੇ ਸਬੰਧ ਦੇ ਵਿੱਚ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਸੀ। ਤਾਂ ਕਿਸਾਨ ਆਗੂਆਂ ਨੇ ਕਿਹਾ ਕਿ ਸਾਨੂੰ ਪ੍ਰਸ਼ਾਸਨ ਵੱਲੋਂ 2 ਦਿਨ ਦਾ ਸਮਾਂ ਦਿੱਤਾ ਗਿਆ ਸੀ ਅਤੇ BJP ਉਮੀਦਵਾਰ ਨੂੰ ਜਵਾਬ ਦੇਣ ਦਾ ਪ੍ਰਸ਼ਾਸਨ ਵੱਲੋਂ 2 ਦਿਨ ਦਾ ਸਮਾਂ ਮੰਗਿਆ ਗਿਆ ਸੀ, ਪਰੰਤੂ ਸਾਨੂੰ ਜਵਾਬ ਨਾ ਮਿਲਣ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਕਿਲ੍ਹਾ ਨੌ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਪਹੁੰਚ ਰਹੇ ਉਮੀਦਵਾਰ ਤੋਂ ਸਵਾਲ ਪੁੱਛਣ ਦੇ ਲਈ ਪੁੱਜੇ, ਪਰੰਤੂ ਮੌਕੇ ਤੇ BJP ਵੱਲੋਂ ਆਪਣਾ ਪ੍ਰੋਗਰਾਮ ਬਦਲ ਕੇ ਫਰੀਦਕੋਟ ਜ਼ਿਲ੍ਹਾ ਪ੍ਰਧਾਨ ਨੂੰ ਹੀ ਚੋਣ ਪ੍ਰਚਾਰ ਕਰਨ ਲਈ ਭੇਜਿਆ ਗਿਆ। ਕਿਸਾਨ ਆਗੂਆਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਭੱਜਦੇ ਹੋਏ ਨਜ਼ਰ ਆ ਰਹੇ ਹਨ। ਅੱਜ ਕਿਸ ਸੰਬੰਧ 'ਚ ਪ੍ਰੋਗਰਾਮ ਲਿਖਿਆ ਗਿਆ?
ਅੱਜ ਸਾਨੂੰ ਪਤਾ ਲੱਗਾ ਸੀ ਇੱਥੇ ਹੰਸਰਾਜ ਹੰਸ, ਪਹਿਲਾਂ ਇਹ ਗੱਲ ਚੱਲੀ ਸੀ, ਸੁਬਾਹ ਤੇ ਗੱਲ ਚੱਲੀ ਸੀ ਵੀ ਹੰਸਰਾਜ ਹੰਸ ਇੱਥੇ ਆ ਰਹੇ ਨਵੇਂ ਕਿਲੇ ਦੇ ਵਿੱਚ ਫਰੀਦਕੋਟ 'ਚ।
ਤਾਂ ਉਹਦੇ ਸੰਬੰਧ ਵਿੱਚ ਵੱਡਾ ਇਕੱਠ ਜੋ ਇੱਥੇ ਇੱਕ ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਇਕੱਠ ਕੀਤਾ ਗਿਆ ਸੀਗਾ, ਪਰ ਹੁਣ ਪਤਾ ਲੱਗਾ ਵੀ ਇਕੱਲਾ ਜਿਹੜਾ ਗੌਰਵ ਕੱਕੜ ਹੈ ਜ਼ਿਲ੍ਹਾ ਪ੍ਰਧਾਨ, ਉਹ ਇੱਥੋਂ ਲੰਘ ਗਿਆ। ਸੋ ਅਸੀਂ ਐਡੇ ਛੋਟੇ ਪੱਧਰ ਤੇ ਇਹਨਾਂ ਦੇ ਨਾਲ, ਇਹ ਜ਼ਿਲ੍ਹਾ ਪ੍ਰਧਾਨ ਦੇ ਨਾਲ ਅਸੀਂ ਗੱਲ ਵੀ ਨਹੀਂ ਕਰਨਾ ਚਾਹੁੰਦਾ। ਜੇ ਤੇ ਹੰਸਰਾਜ ਹੰਸ ਆਉਂਦਾ ਜਾਂ ਵੱਡਾ ਕੋਈ ਲੀਡਰ ਆਉਂਦਾ ਤਾਂ ਅਸੀਂ ਸਵਾਲ ਜਵਾਬ ਉਹਦੇ ਨਾਲ ਅਸੀਂ ਕਰਨਾ ਚਾਹੁੰਦੇ ਸੀ, ਕਿਉਂਕਿ ਅਸੀਂ ਛੋਟੇ ਲੀਡਰ ਨੂੰ ਤਾਂ ਨਹੀਂ ਚੱਕਣਾ ਚਾਹੁੰਦੇ। ਉੱਥੋਂ ਦੀ ਹੁਣੇ ਇਕੱਲਾ ਇਹ ਜਿਹੜਾ ਹੈ ਗੌਰਵ ਕੱਕੜ ਟੱਪ ਗਿਆ। ਸੋ ਇਹਨਾਂ ਦੀਆਂ ਜੋ ਮਾੜੀਆਂ ਨੀਤੀਆਂ ਹੈ, ਜੋ ਇਹਨੇ ਜ਼ਬਰ ਕੀਤੇ ਹੈਗੇ ਆ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ, ਇਹਨਾਂ ਨੂੰ ਅਧਿਕਾਰ ਹੀ ਨਹੀਂ। ਅਸੀਂ ਪੁੱਛਣਾ ਸੀ ਕਿਹੜੀਆਂ ਪ੍ਰਾਪਤੀਆਂ ਲੈ ਕੇ ਤੁਸੀਂ ਲੋਕਾਂ ਵਿੱਚ ਦੱਸਣ ਆਏ ਹੋ, ਜਿਹੜੀਆਂ ਤੁਸੀਂ ਪ੍ਰਾਪਤੀਆਂ ਕੀਤੀਆਂ ਕਿ 700 ਕਿਸਾਨ ਉੱਥੇ ਦਿੱਲੀ 'ਚ ਮਾਰਿਆ, 750, ਕਿ ਇੱਥੇ ਜੋ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਸਿੱਧੀਆਂ ਗੋਲੀਆਂ ਚਲਾ ਕੇ ਸਾਡੇ ਲੋਕਾਂ ਨੂੰ ਮਾਰਿਆ, ਕਿ ਤੁਸੀਂ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਪੱਤਰਕਾਰਾਂ ਨੂੰ ਤੁਸੀਂ ਆਪਣੀਆਂ ਜੀਪਾਂ ਥੱਲੇ ਦਰੜਿਆ। ਉਹ ਆਪਣੇ ਕਾਰਨਾਮੇ ਲੈ ਕੇ ਲੋਕਾਂ ਵਿੱਚ ਆ ਰਹੇ ਹੋ, ਤੁਹਾਨੂੰ ਅਧਿਕਾਰ ਹੀ ਨਹੀਂ ਹੈ ਵੋਟ ਮੰਗਣ ਦਾ। ਸੋ ਸਾਰੇ ਸਵਾਲ ਜੋ ਅਸੀਂ ਹੈ, ਹੋਰ ਬਹੁਤ ਸਾਰੇ ਸਵਾਲ ਜੋ ਕਰਜ਼ਾ ਮਾਫੀ ਜਾਂ ਹੋਰ ਸਾਰੀਆਂ ਗੱਲਾਂ ਅਸੀਂ ਕਰਨੀਆਂ ਸਨ। ਸੋ ਸਾਡਾ ਪ੍ਰਚਾਰ ਹੈ ਹਰ ਪਿੰਡਾਂ ਦੇ ਵਿੱਚ ਕਿ ਭੈਣ ਭਰਾਵਾਂ ਤੁਹਾਡੇ ਜਰੀਏ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਪਿੰਡਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਆ ਮਜ਼ਦੂਰਾਂ ਨੂੰ ਵੀ, ਕਿਸਾਨਾਂ ਨੂੰ, ਕਿ ਸਾਰਿਆਂ ਨੂੰ ਮਾਰਨ ਤੇ ਤੁਲੀ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਆੜ੍ਹਤੀਆ ਹੈ, ਸਾਰਿਆਂ ਨੂੰ ਮਾਰਨ ਤੇ ਤੁਲੀ ਹੈ। ਕੁਝ ਕੁ ਲੋਕਾਂ ਨੂੰ ਇਹ ਜੋ ਕਾਰਪੋਰੇਟ ਘਰਾਣੇ ਹੈ ਉਹਨਾਂ ਨੂੰ ਸੌਂਪਣਾ ਚਾਹੁੰਦੀ ਆ ਦੇਸ਼। ਸੋ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਵੀ ਪੋਲਿੰਗ ਬੂਥ ਨਾ ਲਾਓ, ਕੋਈ ਵੀ ਵੋਟ ਨਾ ਪਾਓ, ਹੋਰ ਜਿੱਥੇ ਕਿਸੇ ਨੇ ਵੋਟ ਪਾਉਣੀ ਹੈ, ਕਿਉਂਕਿ ਅਸੀਂ ਸਾਡਾ ਜੋ ਸੰਯੁਕਤ ਮੋਰਚੇ ਦਾ ਕੋਈ ਇੱਕ ਪਾਰਟੀ ਨੂੰ ਇਹ ਨਹੀਂ ਹੈ ਵੀ ਕਿਸੇ ਨੂੰ ਪਾਉਣੀ ਹੈ, ਜਿੱਥੇ ਮਰਜ਼ੀ ਕੋਈ ਵੋਟ ਪਾਓ, ਪਰ ਭਾਰਤੀ ਜਨਤਾ ਪਾਰਟੀ ਦਾ ਜੂਲਾ ਸਾਡੇ ਤੁਹਾਡੇ ਸਿਰ ਤੇ, ਤੁਹਾਡਾ ਗਲੇ ਨੂੰ ਜੋ ਹੱਥ ਪਾਇਆ, ਇਹਨੂੰ ਆਪਾਂ ਸਾਰੇ ਦੇਸ਼ 'ਚ ਛੁਡਾਈਏ। ਪਰਮਾਤਮਾ ਅੱਗੇ ਅਰਦਾਸ ਵੀ ਕਰਦੇ, ਸੱਚੇ ਪਾਤਸ਼ਾਹ ਇਹ ਤੂੰ ਇਸ ਨੂੰ ਜੋ ਜ਼ਾਲਮ ਸਰਕਾਰ ਹੈ ਇਹਨੂੰ ਚੱਲਦਿਆਂ ਕਰ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਪਤਾ ਲੱਗਾ ਕਿ ਨਵਾਂ ਕਿਲ੍ਹਾ ਪਿੰਡ ਦੇ ਵਿੱਚ ਹੰਸਰਾਜ ਹੰਸ ਨੇ ਆਉਣਾ ਹੈ, ਜਿਹਦੇ ਕਰਕੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਇੱਥੇ ਇਕੱਠ ਕੀਤਾ ਗਿਆ ਸੀ। ਪਰ ਉਹ ਐਨ ਮੌਕੇ ਤੇ ਪਤਾ ਲੱਗਾ ਕਿ ਉਹਨਾਂ ਦਾ BJP ਦਾ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਹੀ ਇੱਥੇ ਆ ਰਿਹਾ। ਫਿਰ ਜਥੇਬੰਦੀਆਂ ਵੀ ਉਹ ਜ਼ਿਲ੍ਹਾ ਪ੍ਰਧਾਨ ਦੇ ਨਾਲ ਕੋਈ ਗੱਲ ਕਰਨੀ ਐਡੀ ਉਹਦੀ ਅਹਿਮੀਅਤ ਨਹੀਂ ਸਮਝਦੀਆਂ। ਅਸੀਂ ਇਕੱਠੇ ਹੋਏ ਸੀ ਹੰਸਰਾਜ ਕਰਕੇ, ਕਿਉਂਕਿ ਜਿਹੜਾ ਉਹਨੇ ਕਿਹਾ ਸੀ ਮੈਂ 2 ਤਰੀਕ ਤੋਂ ਬਾਅਦ ਕਿਸਾਨਾਂ ਨਾਲ ਨਿਬੜੂੰਗਾ, ਉਹਦਾ ਉਹ ਜਵਾਬ ਦੇਣ ਵਾਸਤੇ ਇਕੱਠੇ ਹੋਏ ਸੀ ਤਾਂ ਜੋ ਉਹਨੂੰ ਪੁੱਛਿਆ ਜਾਵੇ, ਕਿਉਂਕਿ ਅਸੀਂ DC ਨੂੰ ਵੀ ਨੋਟਿਸ ਦਿੱਤਾ ਸੀ ਕਿ ਉਹਨੂੰ 2 ਦਿਨਾਂ ਦੇ ਵਿੱਚ ਉਦੋਂ ਪੁੱਛਿਆ ਜਾਵੇ ਕਿ ਜਿਹੜੀਆਂ ਉਹਨੇ ਉਹ ਬਾਅਦ ਪਹਿਲੀਆਂ ਗੱਲਾਂ ਕੀਤੀਆਂ, ਉੱਥੇ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਆਪਸ ਵਿੱਚ ਪਾੜਨ ਦਾ ਜਿਹੜਾ ਪਾੜਾ ਪਾਇਆ ਸੀ, ਉਹਨਾਂ ਸੰਬੰਧਾਂ ਵਿੱਚ ਅੱਜ ਅਸੀਂ ਜਿਹੜਾ ਇੱਥੇ ਇਕੱਠ ਕੀਤਾ ਸੀ ਤੇ ਉਹ DC ਸਾਹਿਬ ਨੇ ਭਰੋਸਾ ਦਿੱਤਾ ਵੀ 2 ਦਿਨਾਂ 'ਚ ਅਸੀਂ ਇਹਦਾ ਸਪਸ਼ਟੀਕਰਨ ਦੇਵਾਂਗੇ, ਉਹ ਵੀ ਮੀਡੀਆ ਤੇ। ਹਜੇ ਤੱਕ ਸਾਨੂੰ ਉਹ ਸਪਸ਼ਟੀਕਰਨ ਨਹੀਂ ਮਿਲਿਆ ਵੀ ਉਹਨੇ ਉਹ ਗੱਲਾਂ ਕਹੀਆਂ ਤਾਂ ਕਿਉਂ ਕਹੀਆਂ। ਉਹਦਾ ਜਿਹੜਾ ਹਿਸਾਬ ਆ ਉਹ ਹੰਸਰਾਜ ਤੋਂ ਹੀ ਲੈਣ ਵਾਸਤੇ ਇੱਥੇ ਇਕੱਠੇ ਹੋਏ ਸੀ। ਜਿਹੜਾ ਕੱਲ੍ਹ ਉੱਥੇ ਜਲੰਧਰ ਪਟਿਆਲੇ ਦੇ ਵਿੱਚ ਸਾਡੇ ਕਿਸਾਨ ਦੀ ਉੱਤੇ ਗੱਡੀ ਚੜ੍ਹਾ ਕੇ ਉਹਦੀ ਲੱਤ ਤੋੜੀ ਹੈ, ਉਹਦਾ ਜਿਹੜਾ ਹਿਸਾਬ ਕਿਤਾਬ ਹੰਸਰਾਜ ਨਾਲ ਕਰਨ ਵਾਸਤੇ ਇਕੱਠੇ ਹੋਏ ਸੀ। ਜੇਕਰ 1-2 ਦਿਨਾਂ ਦੇ ਵਿੱਚ ਉਹਨੇ ਨਾ ਮੰਨ ਲਾ ਉਹਦੇ ਤੇ ਕੋਈ ਨੋਟਿਸ ਲਏ ਤੇ ਕੋਈ ਜਵਾਬ ਦਿੱਤਾ ਜਾਂ ਆਪਦੀ ਉਹ ਗਲਤੀਆਂ ਨਾ ਮੰਨੀਆਂ ਜਿਹੜੀਆਂ ਉਹਨੇ ਕੀਤੀਆਂ ਪਿੰਡ ਬੀਹਲੇ ਵਾਲੇ ਦੇ ਵਿੱਚ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਹੰਸਰਾਜ ਦਾ ਪ੍ਰੋਗਰਾਮ ਹੋਇਆ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਉਹਨੂੰ ਉਸੇ ਦੇ ਭਾਸ਼ਾ ਦੇ ਵਿੱਚ ਜਿਹੜਾ ਜਵਾਬ ਦੇ ਕੇ ਵਿਖਾਵਾਂਗੇ ਜਿਹੜੀ ਉਹਨੇ ਭਾਸ਼ਾ ਉੱਥੇ ਬੀਹਲੇ ਵਾਲੇ ਦੇ ਵਿੱਚ ਵਰਤੀ ਸੀ।